ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹੈਮਰ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਮਾਹਲਾ ਖੁਰਦ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਦੋਸਤੋ, ਦੋ ਮਾਹਲੇ, ਇੱਕ ਵੱਡਾ ਮਾਹਲਾ, ਇੱਕ ਛੋਟਾ ਮਾਹਲਾ। ਛੋਟੇ ਮਾਹਲੇ ਚੋਂ ਵੀਡੀਓ ਬਣਾ ਰਹੇ ਆ। ਕਿਸੇ ਨੇ ਵੀ ਆਪਦਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 9814509168। ਜਿਹੜੇ ਘਰੇ ਵੀਡੀਓ ਬਣਾ ਰਹੇ ਆ, ਕੋਈ ਵਪਾਰ ਦਾ ਕੰਮ ਨਹੀਂ। ਦੋਸਤੋ, ਦੋ ਵਹਿੜਾਂ, ਦੋ ਤਿੰਨ ਨਗ ਪਰਲੇ ਪਾਸੇ ਖੜੇ ਮੱਝਾਂ ਦੇ ਆ। ਦੋ ਕੱਟੀਆਂ ਤੁਸੀਂ ਵੇਖ ਹੀ ਰਹੇ ਆ। ਕੱਟੀਆਂ ਤੋਂ ਆਪ ਹੀ ਤੁਸੀਂ ਅੰਦਾਜ਼ਾ ਲਾ ਲਿਓ ਕਿ ਜਾਨਵਰ ਇਹਨਾਂ ਦੀਆਂ ਮਾਵਾਂ ਚੰਗੀਆਂ ਹੋਣੀਆਂ। ਕੇਅਰ ਕੂਰ ਵੀ ਬਾਈ ਉਹਨਾਂ ਦੀ ਪੂਰੀ ਚੰਗੀ ਕੀਤੀ ਹੋਈ ਆ। ਤੇ ਜਿਹੜੀ ਖਾਸ ਵੀਡੀਓ ਆ, ਆਹ ਵਹਿੜ ਦੀ ਆ, ਇਹ ਸੇਲ ਹੈ, ਵਿਕਾਊ ਆ। ਇਨਫੋਰਮੇਸ਼ਨ ਲੈ ਦੇਣਾ, ਆਓ ਕਰਦੇ ਹਾਂ ਗੱਲਬਾਤ। ਹਾਂਜੀ ਬ੍ਰਦਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਿਓ,
ਨਾਮ ਵੀਰੇ ਮੇਰਾ ਦਿਲਦੀਪ ਸਿੰਘ, ਪਿੰਡ ਮਾਹਲਾ ਖੁਰਦ, ਜ਼ਿਲ੍ਹਾ ਮੋਗਾ ਤੇ ਤਹਿਸੀਲ ਬਾਘਾ ਪੁਰਾਣਾ।
ਮੋਬਾਈਲ ਨੰਬਰ ਦੱਸ ਦਿਓ
ਮੋਬਾਈਲ ਨੰਬਰ ਵੀਰੇ 8264720140, 8264720140।
ਇੱਕ ਵਾਰੀ ਫੇਰ ਦੱਸ। ਕਿੰਨਵਾਂ ਸੂਆ ਜੀ?
ਇਹ ਵੀਰੇ ਤੀਜਾ ਸੂਆ ਸੂਣੀ ਹੈਗਾ ਤੇ ਇਹਨੂੰ 15 ਦਸੰਬਰ ਤੋਂ 7ਵਾਂ ਮਹੀਨਾ ਲੱਗ ਜਾਣਾ।
ਤੀਜੇ ਸੂਏ ਸੂਣਾ, ਦੂਜੇ ਸੂਈ ਆ।
ਹਾਂਜੀ ਹਾਂਜੀ, ਦੂਜੇ ਸੂਈ ਵੀ ਹੈ।
15 ਤੋਂ 7ਵਾਂ ਲੱਗ ਜੂ, ਸਟਾਰਟ ਹੋ ਜੂ, ਯਾਨੀ ਕਿ 6 ਦੀ ਕੰਪਲੀਟ ਹੋ ਜੂਗੀ।
ਹਾਂਜੀ ਹਾਂਜੀ, ਸਟਾਰਟ। ਹਾਂਜੀ, ਛੇਆਂ ਦੀ ਕੰਪਲੀਟ ਹੋ ਜੂਗੀ।
ਜਿਹੜਾ ਦੁੱਧ ਚੋ ਲੈਣਾ ਇਸ ਟਾਈਮ ਕਿੰਨਾ?
ਉਹ ਜੀ 5 ਕਿਲੋ ਆ, 5 ਤੋਂ ਉੱਤੇ ਹੋ ਸਕਦਾ, 6 ਤੋਂ ਥੱਲੇ, ਯਾਨੀ ਕਿ ਆਪਾਂ 5 ਮੰਨ ਕੇ ਚੱਲਦੇ ਹਾਂ।
ਦੋਨੇ ਟਾਈਮ ਮਿਲਦੀ ਹੈ।
ਹਾਂਜੀ, ਦੋਵੇਂ ਟਾਈਮ।
ਪਹਿਲਾਂ ਕਿੰਨਾ ਕੁ ਦੁੱਧ ਪਿਆ ਗਈ ਤਾਜੀ ਸੂਈ?
ਪਹਿਲਾਂ ਹੀ ਇਹ 15-16 ਕਿਲੋ ਦੇ ਦਿੰਦੀ ਹੈ ਜੀ।
ਠੀਕ ਆ ਜੀ।
ਹਾਂਜੀ।
ਬੱਚਾ ਹੈਗਾ ਮਗਰ ਕਿ ਹੈ ਨਹੀਂ?
ਨਹੀਂ, ਬੱਚਾ ਤਾਂ ਹੈ ਨਹੀਂ ਬਈ।
ਕੱਢੀਏ ਬਾਹਰ। ਦੋਸਤੋ, ਤੋਕੜ ਗੱਭਣ, ਚੈੱਕ ਪਾਸ ਹੈ। ਜਿਹਦੇ ਪਸੰਦ ਆਊ ਅਗਲਾ ਆਪਦਾ ਡਾਕਟਰ ਲਿਆਵੇ, ਆਪਦੀ ਚੈੱਕ ਕਰਾ ਕੇ ਲੈ ਜੇ। ਜੇ ਕੋਈ ਭੈਣ ਭਰਾ ਨਹੀਂ ਲਿਆ ਸਕਦਾ ਤਾਂ ਬਾਈ ਹੁਣੀ ਇੱਥੋਂ ਤੁਹਾਨੂੰ ਡਾਕਟਰ ਦੇ ਦੇਣਗੇ, ਤੇ ਜੇ ਕੋਈ ਆਪਦਾ ਲਿਆਉਣ ਦਾ ਚਾਹਵਾਨ ਆ ਤੇ ਅਗਲਾ ਆਪਦਾ ਲਿਆ ਸਕਦਾ। 5 ਕਿਲੋ ਦੁੱਧ ਹੈ ਇਹਦੇ ਥੱਲੇ ਜਿਹੜਾ ਤੁਸੀਂ ਚੋ ਲੈਣਾ। ਮੇਬੀ ਅੱਜ ਤਰੀਕ ਹੋ ਗਈ ਆ 8 ਤਰੀਕ ਹੈ, 15 ਤਰੀਕ ਨੂੰ ਯਾਨੀ ਕਿ ਹਫਤਾ ਰਹਿ ਗਿਆ। ਇੱਕ ਹਫਤੇ ਨੂੰ ਇਹਨੇ 6 ਦੀ ਗੱਭਣ ਕੰਪਲੀਟ ਹੋ ਜਾਣਾ ਤੇ 7ਵਾਂ ਮੰਥ ਇਹਦਾ ਸਟਾਰਟ ਹੋ ਜਾਣਾ। ਜਿਹੜਾ ਦੁੱਧ ਚੋ ਲੈਣਾ 5 ਕਿਲੋ ਆ, ਦੋਵੇਂ ਟਾਈਮ ਮਿਲਦੀ ਆ। ਕਾਲੇ ਰੰਗ ਦੀ ਵੈੜ ਆ, ਮੱਝਾਂ ਵਰਗਾ ਦੁੱਧ ਹੋਊ, ਚਾਰ ਹੀ ਥਣ ਆ, ਕੋਈ ਵਾਧੂ ਫੋਟ ਛਾਂਗ ਹੈ ਨਹੀਂ। ਵੀਡੀਓ ਬਣਾ ਰਹੇ ਆ ਦੁਪਹਿਰੇ 2 ਵਜੇ। ਥਣ ਹਵਾਨੇ ਦੀ ਜੱਜਮੈਂਟ ਆਪਦੀ ਉਹ ਹਿਸਾਬ ਨਾਲ ਕਰ ਲਿਓ। ਸ਼ਾਮ ਦੀ ਚਵਾਈ 'ਚ ਹਜੇ 3-4 ਘੰਟੇ ਪਏ ਆ, ਸ਼ਾਮ ਤੱਕ ਹਵਾਨਾ ਦੁੱਧ ਨਾਲ ਭਰ ਲੈਣਾ। ਦੁੱਧ ਜਿੰਨਾ ਵੀਰ ਦੱਸਦਾ 5 ਤੋਂ ਪਲੱਸ ਹੈ, 6 ਤੋਂ ਘੱਟ ਹੈ, 5 ਹੀ ਮੰਨ ਲਓ ਤੁਸੀਂ, 5 ਖੁੱਲਾ ਦੁੱਧ ਹੋਊਗਾ ਤਿਆਰ। 2.5 ਕਿਲੋ ਸੁਬਾਹ ਕੰਡੇ ਵਾਲਾ ਦੁੱਧ ਹੋਊ, 2.5 ਕਿਲੋ ਸ਼ਾਮ ਨੂੰ ਹੋਊ।
ਸੀਲ ਸਾਊ ਹੈਗੀ ਹੈ, ਜਾਇਜ਼ ਜਿਹਾ ਮੁੱਲ ਬਾਈ।
ਮੁੱਲ ਵੀਰੇ ਇਹਦਾ 43,000।
ਮਾਣ ਤਾਨ ਹੋ ਜੂ?
ਹਾਂ, ਮਾਣ ਤਾਨ ਕੋਈ ਨਹੀਂ ਕਰਦਾ।
ਦੁੱਧ ਕਿੰਨਾ ਕੁ ਦੱਸਿਆ ਤੁਸੀਂ ਤਾਜੀ ਸੂਈ ਦਾ?
ਤਾਜੀ ਦਾ ਵੀਰੇ ਹੁੰਦਾ 15-16 ਲੀਟਰ ਆਮ ਹੀ ਹੁੰਦਾ ਜੀ ਇਹਦਾ।
ਠੀਕ ਹੈ ਜੀ। ਦੋਸਤੋ, 45,000 ਮੁੱਲ, ਮਾਣ ਤਾਨ ਹੋ ਜੂ। 15-16 ਕਿਲੋ ਦੁੱਧ ਬਾਈ ਦੱਸਦਾ ਤਾਜੀ ਸੂਈ ਨੇ ਦਿੱਤਾ, ਇੰਨਾ ਕੁ ਦਿੱਤਾ। ਉਹ ਗਾਵਾਂ ਤਾਂ ਨਾਰਮਲੀ 14-15 ਕਿਲੋ ਦੁੱਧ ਦੇ ਦਿੰਦੀਆਂ, ਮੱਝ ਦਾ ਤਾਂ ਹਜੇ ਔਖਾ ਹੁੰਦਾ, ਪਰ ਗਾਵਾਂ ਨਾਰਮਲੀ ਪਿਆ ਦਿੰਦੀਆਂ ਇੰਨਾ ਦੁੱਧ। ਇਸ ਟਾਈਮ 5 ਤੋਂ 6 ਕਿਲੋ ਦੇ ਵਿੱਚ ਵਿੱਚ ਦੁੱਧ ਹੈਗਾ। 6 ਮਹੀਨੇ ਦੀ ਇਹ ਗੱਭਣ ਹੈ, 15 ਨੂੰ 7ਵਾਂ ਮੰਥ ਇਹਨੂੰ ਸਟਾਰਟ ਹੋ ਜਾਣਾ। ਜਿਹਦੇ ਪਸੰਦ ਆਊਗੀ ਅਗਲਾ ਆਪਦਾ ਡਾਕਟਰ ਲਿਆਵੇ, ਚੈੱਕ ਕਰਾ ਕੇ ਲੈ ਜੇ। ਫੋਨ ਨੰਬਰ ਬਾਈ ਦਾ ਸਕਰੀਨ ਤੇ ਚੱਲੀ ਜਾਂਦਾ। ਜੇ ਕਿਸੇ ਨੇ ਬਾਈ ਦੇ ਘਰੇ ਆਉਣਾ, ਐਡਰੈਸ ਬਾਈ ਦਾ ਦੋਹਰੀ ਵਾਰੀ ਦੱਸ ਦਿੰਦਾ। ਪਿੰਡ ਹੈਗਾ ਮਾਹਲਾ ਛੋਟਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਬਾਕੀ ਫੋਨ ਨੰਬਰ ਸਕਰੀਨ ਤੇ ਚੱਲੀ ਜਾਂਦਾ। ਜਿਹੜੇ ਵੀ ਭੈਣ ਭਰਾ ਦੇ ਪਸੰਦ ਆਊਗੀ, ਬਾਈ ਨੂੰ ਅਗਲਾ ਫੋਨ ਲਾਵੇ। ਨੇੜਲਿਆਂ ਨੂੰ ਤਾਂ ਚਲੋ ਪਿੰਡਾਂ ਦਾ ਪਤਾ ਹੀ ਹੁੰਦਾ, ਜੇ ਕੋਈ ਦੂਰਲਾ ਸੱਜਣ ਹੋਇਆ ਤੇ ਬਾਈ ਅਗਲੇ ਨੂੰ ਐਡਰੈਸ ਸਮਝਾ ਦੂ। ਇਹਦੇ ਇੱਕ ਪਾਸੇ ਸ਼ਿਵਦੇ ਵਾਲੇ ਪਾਸੇ ਮੁੱਦਕੀ ਰਹਿ ਜਾਂਦਾ, ਚੜ੍ਹਦੇ ਵਾਲੇ ਪਾਸੇ ਬਾਘਾ ਪੁਰਾਣਾ, ਵਿਚਾਲੇ ਜੇ ਪਿੰਡ ਆ ਮਾਹਲਾ ਛੋਟਾ ਮਾਹਲਾ। ਬਾਕੀ ਫੋਨ ਨੰਬਰ ਸਕਰੀਨ ਤੇ ਆ, ਸਾਰੀ ਇਨਫੋਰਮੇਸ਼ਨ ਤੁਹਾਨੂੰ ਲੈ ਕੇ ਦੇ ਦਿੱਤੀ ਆ। ਜਿਹੜੇ ਵੀ ਭੈਣ ਭਰਾ ਦੇ ਪਸੰਦ ਆਉਂਦੀ ਆ, ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰ ਲਿਓ। ਫੋਨ ਨੰਬਰ ਸਕਰੀਨ ਤੇ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।